ਕਲਾਨੌਰ ਇਲਾਕੇ ਵਿੱਚ ਆਏ ਹੜ੍ਹ ਦੇ ਕਾਰਨ ਸਰਹੱਦੀ ਪੱਟੀ ਦੇ ਵਸਦੇ ਵੱਡੀ ਗਿਣਤੀ 'ਚ ਪਿੰਡ ਹੜ੍ਹ ਦੀ ਲਪੇਟ ਵਿੱਚ ਆ ਚੁੱਕੇ ਹਨ। ਇਸ ਨੂੰ ਮੁੱਖ ਰੱਖਦੇ ਹੋਏ ਸਰਕਾਰ, ਪ੍ਰਸ਼ਾਸਨ ਅਤੇ ਸਮਾਜ ਸੇਵੀ ਸੰਗਠਨਾਂ ਦੀ ਟੀਮਾਂ ਵੱਲੋਂ ਰੈਸਕਿਊ ਕਰਦੇ ਹੋਏ ਹੜ੍ਹ ਵਿੱਚ ਫਸੇ ਵਿਅਕਤੀਆਂ ਨੂੰ ਕਿਸ਼ਤੀਆਂ ਰਾਹੀਂ ਰੈਸਕਿਊ ਕਰਦੇ ਹੋਏ ਸੁਰੱਖਿਅਤ ਸਥਾਨਾਂ ਵਿੱਚ ਲਿਜਾਇਆ ਜਾ ਰਿਹਾ ਹੈ ਅਤੇ ਇਹ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਜਾ ਰਿਹਾ ਹੈ। ਉੱਥੇ ਹੀ ਅੱਜ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਸਰਦਾਰ ਗੁਰਦੀਪ ਸਿੰਘ ਰੰਧਾਵਾ ਵੱਲੋਂ ਵੀ ਵਿਸ਼ੇਸ਼ ਤੌਰ ਤੇ ਪਹੁੰਚ ਕੇ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕੀਤਾ ਗਿਆ ਅਤੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹਨਾਂ ਦੀ ਹਰ ਮਦਦ ਕੀਤੀ ਜਾਵੇਗੀ ਅਤੇ ਪੂਰੀਆਂ ਸੁਵਿਧਾਵਾਂ ਦਿੱਤੀਆਂ ਜਾਣਗੀਆਂ ਅਤੇ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ।
ਤੇ ਸਵੇਰ ਦੀ ਬੇੜੀ ਨਹੀਂ ਮਿਲਦੀ।
ਆਪਣਾ ਫੋਨ ਨੰਬਰ ਦਿਓ। ਲਾਭ, ਫੋਨ ਨੰਬਰ ਲਓ।
ਤੁਸੀਂ ਦੇਖ ਲਓ।
ਤੁਹਾਨੂੰ ਕਾਲ ਆਉਂਦੀ ਹੋਣੀ, ਤੁਹਾਨੂੰ ਬੇੜੀ ਮਿਲਦੀ ਹੈ।
ਹਾਂ ਰਾਜਨ।
ਸਰ, ਅਸੀਂ ਇਹਨਾਂ ਨੂੰ ਆਹੀ ਆਖਿਆ ਵੀ ਤਹਿਸੀਲਦਾਰ ਸਾਹਿਬ ਜਾਂ ਪਟਵਾਰੀ ਸਾਹਿਬ, ਅੱਗੇ ਗਈ ਹੈ ਬੋਟ ਤੇ ਉਹ ਆਉਣ ਵਾਲੇ ਨੇ।
ਆ ਲੈਣ ਦਿਓ, ਇੱਥੇ ਰੁਕਿਓ। ਹਾਂ। ਠੀਕ ਹੈ ਜੀ, ਰੁਕੋ, ਤੁਸੀਂ ਇੱਥੇ ਰਹੋ, ਠੀਕ ਹੈ। ਤਾਂ ਆ ਜਾਂਦੀ ਹੈ ਬੋਟ ਤਾਂ ਦੂਸਰੀ ਤੁਹਾਡੇ ਫਿਰ ਬੱਚਿਆਂ ਨੂੰ ਲੈ ਕੇ ਆਉਣਾ।
ਕਿੰਨੇ ਕੁ ਪਰਿਵਾਰ ਉਧਰ ਹੈਗੇ ਨੇ?
ਸਿਵਲ ਪ੍ਰਸ਼ਾਸਨ ਵੱਲੋਂ ਹੀ ਜਿਵੇਂ।
ਹੈਂ? ਫੋਨ ਕਰਾਓ ਤਹਿਸੀਲਦਾਰ ਨੂੰ ਕਹਿ ਦਿਓ ਜੀ ਇਹਨਾਂ ਦਾ। ਮੈਂ ਕਰਦਾ। ਹੁਣੇ ਕਰਦਾ। ਤਹਿਸੀਲਦਾਰ ਨੂੰ ਕਹਿ ਦਿਓ। ਪਹਿਲਾਂ ਤਾਂ ਕੱਲ੍ਹ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਉਚੇਚੇ ਤੌਰ ਤੇ ਹੜ੍ਹ ਮਾਰੇ ਜਿਹੜੇ ਇਲਾਕੇ ਸੀਗੇ, ਉਹਨਾਂ ਦਾ ਦੌਰਾ ਕਰਨ ਆਏ ਸੀਗੇ ਔਰ ਚੌਪਰ ਤੇ ਆਏ ਸੀਗੇ। ਤਾਂ ਜਦੋਂ ਉਹਨਾਂ ਗੁਰਦਾਸਪੁਰ ਦੇ ਹਾਲਾਤ ਵੇਖੇ ਤਾਂ ਉਹਨਾਂ ਦੇ ਮਨ 'ਚ ਇੱਕ ਗੱਲ ਆਈ ਕਿ ਇਹ ਜਿਹੜਾ ਚੌਪਰ ਆ, ਲੋਕਾਂ ਦਾ ਚੌਪਰ ਆ। ਤਾਂ ਮੇਰੇ ਖਿਆਲ ਪਹਿਲੀ ਵਾਰੀ ਹੋਣਾ ਕੋਈ ਮੁੱਖ ਮੰਤਰੀ ਆਇਆ ਚੌਪਰ ਤੇ ਹੋਵੇ ਤੇ ਗਿਆ ਬਾਈ ਰੋਡ ਹੋਵੇ। ਇਹ ਮੈਂ ਕਹਿੰਦਾ ਐਸੇ ਮੁੱਖ ਮੰਤਰੀ ਹਮੇਸ਼ਾ ਪੰਜਾਬ ਨੂੰ ਮਿਲਣੇ ਚਾਹੀਦੇ ਨੇ ਕਿ ਇੰਨੀ ਫਰਾਖ ਦਿਲੀ ਵਿਖਾ ਕੇ ਇਹ ਮਹਿਸੂਸ ਕੀਤਾ ਕਿ ਲੋਕਾਂ ਦਾ ਚੌਪਰ ਲੋਕਾਂ 'ਚ ਰਹੇਗਾ। ਅੱਜ ਉਹੀ ਚੌਪਰ ਜਿਹੜਾ ਹੈ, ਸਾਰੇ ਗੁਰਦਾਸਪੁਰ ਦੇ ਵਿੱਚ ਉਹ ਵੱਖ-ਵੱਖ ਥਾਵਾਂ ਤੇ ਜਾ ਕੇ ਉਹਦਾ ਜਾਇਜ਼ਾ ਵੀ ਲਿਆ, ਲੋਕਾਂ ਨੂੰ ਰਾਹਤ ਸਮੱਗਰੀ ਵੀ ਵੰਡੀ। ਮੈਂ ਸਵੇਰੇ ਦੋ ਟਾਈਮ ਦੀਨਾਨਗਰ ਜਿਹੜਾ ਹੈਲੀਪੈਡ ਬਣਿਆ, ਉੱਥੋਂ ਦੋ ਵਾਰੀ ਉਡਾਨ ਮੈਂ ਭਰੀ ਹੈ। ਪਹਿਲਾਂ ਮੈਂ ਕਲਾਨੌਰ ਹੋ ਕੇ ਤੇ ਕਲਾਨੌਰ ਦੇ ਨਾਲ ਲੱਗਦੇ ਜਿੱਦਾਂ ਸ਼ਾਹਪੁਰ ਗੁਰਾਇਆ ਪਿੰਡ ਵਾ, ਇਹਨਾਂ ਪਿੰਡਾਂ 'ਚ ਹੋ ਕੇ ਨਾਲੇ ਜਿਹੜੀ ਸਮੱਗਰੀ ਸੀਗੀ ਉਹਨਾਂ ਨੂੰ, ਜਿਹੜੇ ਲੋਕ ਉਹਨਾਂ ਪਿੰਡਾਂ ਦੇ ਵਿੱਚ ਸੱਟਾਂ ਦੇ ਫਸੇ ਆ, ਉਹ ਤੋਂ ਬਾਅਦ ਵਾਪਸ ਜਾ ਕੇ ਫਿਰ ਸਮਾਨ ਲੋਡ ਕਰਕੇ ਹਰੋਵਾਲ ਤੇ ਦੂਸਰਾ ਮਾਨ, ਸਾਧਾਂ ਵਾਲੀ, ਇਹਨਾਂ ਪਿੰਡਾਂ 'ਚੋਂ ਦੁਬਾਰਾ ਜਿਹੜਾ ਉਹ ਮੈਂ ਵੇਖਿਆ ਸਾਰਾ। ਤਾਂ ਲੋਕ ਜਿਹੜੇ ਸਾਡੇ ਬਾਰਡਰ ਦੇ ਲੋਕ ਨੇ, ਇਹਨਾਂ ਨੂੰ ਤੇ ਨਿੱਤ ਨਵੀਆਂ, ਜਿਉਂ ਜੰਮੇ ਆ ਉਦੋਂ ਦੀਆਂ ਨਿੱਤ ਨਵੀਆਂ ਮੁਹਿੰਮਾਂ ਨੇ। ਕਦੀ ਇੱਥੇ ਬਾਰਡਰ ਤੇ ਲੜਾਈ ਦਾ ਖਤਰਾ, ਕਦੀ ਦਰਿਆ ਦੇ ਪਾਣੀਆਂ ਦਾ ਖਤਰਾ। ਪਰ ਮੈਂ ਇਹਨਾਂ ਬਹਾਦਰ ਲੋਕਾਂ ਚੋਂ ਇਹ ਮਹਿਸੂਸ ਕਰਦਾ ਕਿ ਜਿਸ ਤਰ੍ਹਾਂ ਇਹਨਾਂ ਹਮੇਸ਼ਾ ਹੀ ਹਰ ਔਖੀ ਘੜੀ ਦਾ ਟਾਕਰਾ ਕਰਕੇ ਇਸ ਔਖੀ ਘੜੀ ਚੋਂ ਨਿਕਲੇ ਨੇ। ਇਸ ਵਾਰ ਵੀ ਡੇਰਾ ਬਾਬਾ ਨਾਨਕ ਦੇ ਲੋਕ ਇਸ ਜਿਹੜੀ ਮੁਸੀਬਤ ਚੋਂ ਨਿਕਲਣ 'ਚ ਉਹ ਹੌਸਲੇ 'ਚ ਨੇ ਔਰ ਹੌਸਲੇ 'ਚ ਰਹਿ ਕੇ ਤੇ ਇਸ ਮੁਸੀਬਤ ਚੋਂ ਜ਼ਰੂਰ ਨਿਕਲਣਗੇ।
ਸਰ, ਖਤਰਾ ਕਿੰਨਾ ਕੁ ਇਸ ਟਾਈਮ ਤੇ
ਚੌਪਰ ਹੈ, ਚੌਪਰ ਤੋਂ ਲੋਕਾਂ ਨੂੰ ਰਾਸ਼ਨ ਦੇਣ ਦਾ ਤਰੀਕਾ ਕੀ ਹੈ? ਕਿਉਂਕਿ ਜਿਹੜੀਆਂ ਵੀਡੀਓ ਕੁਝ ਵਾਇਰਲ ਹੋਈਆਂ, ਉਹਦੇ ਤੇ ਦਿਖਾਇਆ ਜਾ ਰਿਹਾ ਹੈ ਕਿ ਰਾਸ਼ਨ ਜਾ ਰਿਹਾ, ਪਰ ਉਹ ਲੋਕ ਕਹਿੰਦੇ ਕਿ ਇੰਨੀ ਉੱਚੀ ਤੋਂ ਰਾਸ਼ਨ, ਤੁਸੀਂ ਤਾਂ ਆਪ ਕਹਿੰਦੇ ਹੋ ਕਿ ਤੁਸੀਂ ਆਪ ਜਾ ਕੇ ਆਏ ਹੋ।
ਮੈਂ ਚੌਪਰ ਦੇ ਵਿੱਚ ਬੈਠਾ ਸੀਗਾ। ਚੌਪਰ ਨੂੰ ਬਿਲਕੁਲ ਡਾਊਨ, ਉੱਥੇ ਪਿੰਡ ਦੇ ਉੱਤੇ ਡਾਊਨ ਕੀਤਾ ਗਿਆ, ਤਾਂ ਫਿਰ ਉਹ ਜਿਹੜੀਆਂ ਪੈਕਟ ਬਣਾ ਕੇ ਰੱਖੇ ਨੇ, ਉਹ ਪੈਕਟ ਜਿਹੜਾ ਉਹਨਾਂ ਛੱਤਾਂ ਤੇ ਸੁੱਟੇ ਗਏ ਨੇ। ਹੁਣ ਚੌਪਰ ਤਾਂ ਇੰਨਾ ਨੀਵਾਂ ਤਾਂ ਆ ਵੀ ਨਹੀਂ ਸਕਦਾ, ਤੁਸੀਂ ਆਪ ਹੀ ਸਾਰੇ ਸਿਆਣੇ।
ਲੋਕਾਂ ਕੋਲ ਪਹੁੰਚ ਰਹੀ ਹੈ, ਪਹੁੰਚ ਰਹੀ ਹੈ?
ਬਿਲਕੁਲ ਪਹੁੰਚ ਰਹੀ ਹੈ ਜੀ।
ਜਾਂ ਉੱਪਰੋਂ ਸਿੱਟਣ ਦੇ ਨਾਲ ਕੋਈ ਨੁਕਸਾਨ
ਨਹੀਂ, ਉਹਦੇ ਚ ਉਹ ਸਿਸਟਮ ਹੀ ਇਹੋ ਜਿਹਾ ਪੈਕ ਕੀਤਾ ਹੈ ਕਿ ਉਹ ਚੀਜ਼ਾਂ ਜਿਹੜੀਆਂ ਉਹ ਲੋਕਾਂ ਤੱਕ ਜ਼ਰੂਰ ਪਹੁੰਚਣਗੀਆਂ। ਬਾਕੀ ਸਾਡੇ ਇਲਾਕੇ 'ਚ ਜਿੰਨੀ NGO ਕੰਮ ਕਰ ਰਹੀ ਹੈ, ਜਿੰਨੇ ਸਮਾਜ ਸੇਵੀ ਸੰਸਥਾ ਕੰਮ ਕਰ ਰਹੀਆਂ ਨੇ, ਸਾਡੇ ਪੰਜਾਬੀ ਲੋਕ ਜਦੋਂ ਕਿਸੇ ਬਾਹਰਲੇ ਮੁਲਕਾਂ 'ਚ ਮੁਸੀਬਤ ਕੋਈ ਆ ਜੇ, ਹੜ੍ਹ ਪਾ ਜੇ ਦੂਜਾ, ਉੱਥੇ ਜਾ ਕੇ ਤਾਂ ਲੋਕਾਂ ਦੀ ਸੇਵਾ ਕਰਦੇ। ਅੱਜ ਤੇ ਉਹਨਾਂ ਦੇ ਆਪਣੇ ਨੇ।
ਕੋਈ ਸ਼ੈਲਟਰ ਹਾਊਸ ਬਣਾਏ ਨੇ ਜੀ ਇਹ ਆਲੇ ਦੁਆਲੇ? ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਆਰਮੀ, ਪੂਰਾ ਦਿਨ ਹੋ ਗਿਆ ਰੈਸਕਿਊ ਤਾਂ ਕਰ ਰਹੇ ਆ, ਪਰ ਸ਼ੈਲਟਰ ਹਾਊਸ ਕਿੱਥੇ ਕਿੱਥੇ ਨੇ? ਕਿੱਥੇ ਲੋਕਾਂ ਨੂੰ ਰੱਖਿਆ ਜਾ ਰਿਹਾ?
ਬਿਲਕੁਲ ਜੀ, ਸਾਰੇ ਸਕੂਲਾਂ 'ਚ ਆਪਾਂ ਬਣਾਇਆ ਜੀ, ਸਾਰੇ ਸਕੂਲਾਂ 'ਚ ਆਪਾਂ ਸੈਂਟਰ ਬਣਾਏ ਨੇ, ਜਿਨ੍ਹਾਂ ਨੂੰ ਲੋੜ ਪਈ ਉਹਨਾਂ ਸੈਂਟਰਾਂ ਦੇ ਵਿੱਚ ਆਪਾਂ ਉਹਨਾਂ ਨੂੰ ਰੱਖਿਆ ਜੀ।
ਸਰ, ਖਤਰਾ ਕਿੰਨਾ ਕੁ ਇਸ ਵੇਲੇ?
ਦੇਖੋ, ਹੁਣ ਮੈਨੂੰ ਲੱਗਦਾ ਕਿ ਜਿਵੇਂ ਤੁਹਾਡੇ ਤੋਂ ਮੈਂ ਪੁੱਛਿਆ, ਤੁਸੀਂ ਕਹਿੰਦੇ ਕਿ 1.5 ਫੁੱਟ ਦੇ ਕਰੀਬ ਰਾਤ ਨਾਲੋਂ ਪਾਣੀ ਘਟ ਗਿਆ। ਜਦੋਂ ਪਾਣੀ ਘਟਣ ਲੱਗ ਜਾਏ, ਮੈਨੂੰ ਲੱਗਦਾ ਕਿ ਸਵੇਰ ਤੱਕ 2-3 ਫੁੱਟ ਪਾਣੀ ਡਾਊਨ ਜਿਹੜਾ ਹੋ ਜਾਣਾ ਔਰ ਇੱਕ ਦੋ ਦਿਨਾਂ 'ਚ ਜਿਹੜਾ ਸਥਿਤੀ ਜਿਹੜੀ ਉਹ ਠੀਕ ਹੋ ਜਾਏ।
ਤੇ ਰਾਵੀ ਦੇ ਪਾਣੀ ਦਾ ਖਤਰਾ?
ਨਹੀਂ, ਬਿਲਕੁਲ ਕੋਈ ਐਸਾ ਖਤਰਾ ਨਹੀਂ, ਜਿਹੜਾ ਪਾਣੀ ਆਉਣਾ ਸੀ ਉਹ ਆ ਗਿਆ।
ਬੰਨ੍ਹ ਬੰਨ੍ਹਣ ਵਾਸਤੇ ਕੀ ਹੋਊਗਾ? ਕਿਉਂਕਿ ਹਾਲੇ ਤੱਕ ਤਾਂ ਨੇੜੇ ਨਹੀਂ ਜਾਇਆ ਜਾ ਪਾਣੀ ਬਹੁਤ ਆ ਪਿੱਛੋਂ।
ਦੇਖੋ ਜੀ, ਦੇਖੋ ਜੀ,
ਬੰਨ੍ਹ ਬੰਨ੍ਹਣ ਦੇ ਵਾਸਤੇ ਨਾਲੇ ਰੰਧਾਵਾ ਸਾਹਿਬ, ਜਦੋਂ ਪਾਣੀ ਉਤਰੂਗਾ, ਲੋਕਾਂ ਦੀਆਂ ਅਸਲ ਸਮੱਸਿਆਵਾਂ ਉਦੋਂ ਸ਼ੁਰੂ ਹੋਣੀਆਂ। ਉੱਥੇ ਚਾਰਾ ਨਹੀਂ ਪਹੁੰਚ ਰਿਹਾ, ਹੋਰ ਕਈ ਚੀਜ਼ਾਂ ਨੇ ਜਿਨ੍ਹਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈਣਾ। ਮੁਆਵਜ਼ਿਆਂ ਦੀ ਉਹਦੇ ਵਾਸਤੇ ਤੁਸੀਂ ਤਜਵੀਜ਼ ਕੀ ਭੇਜੋਗੇ ਗਵਰਨਮੈਂਟ ਨੂੰ ਕਿ ਸਾਡੇ ਇਲਾਕੇ ਨੂੰ ਕੀ ਦਿੱਤਾ ਜਾਵੇ?
ਦੇਖੋ ਜੀ, ਮੇਰੇ ਹਲਕੇ ਦਾ ਲਗਭਗ 100 ਪਿੰਡ ਇਸ ਮਾਰ ਦੀ ਹੇਠ ਹੈ, ਤਾਂ ਮੈਂ ਇਹਨਾਂ ਲੋਕਾਂ ਦੇ ਦੁੱਖ ਸੁੱਖ ਦਾ ਭਾਈਵਾਲ ਹਾਂ। ਮੈਂ ਇੱਕ ਆਪ ਜ਼ਿਮੀਂਦਾਰ ਹੋਣ ਦੇ ਨਾਤੇ ਮੈਨੂੰ ਪਤਾ ਜ਼ਿਮੀਂਦਾਰ ਨੂੰ ਸਮੱਸਿਆ ਕਦੋਂ ਖੜੀਆਂ ਹੋਣੀਆਂ। ਅੱਜ ਤਾਂ ਲੋਕੀ ਦੇਖਣਗੇ, ਰੀਲਾਂ ਬਣਾਉਣ ਆਉਂਦੇ ਨੇ ਲੋਕ, ਹਮਦਰਦੀ ਕਿੰਨੇ ਪਰਸੈਂਟ ਲੋਕ ਕਰਦੇ, ਇਹਨਾਂ ਦੇ ਲੋਕਾਂ ਦੇ ਅੰਦਰ ਨੂੰ ਪਤਾ। ਉਹ ਚੀਜ਼ ਨੂੰ ਮੈਂ ਬੜੇ ਸਮਝ ਸਕਦਾ ਕਿ ਅੰਦਰੋਂ ਹਮਦਰਦੀ ਕਿੰਨੀ ਕੁ ਹੈ। ਸਿਰਫ ਆਣ ਕੇ ਲੋਕਾਂ ਨੂੰ ਰੀਲਾਂ ਬਣਾ ਕੇ ਪਾ ਕੇ ਹਮਦਰਦੀ ਨਹੀਂ ਜਤਾਈ ਜਾਂਦੀ, ਹਮਦਰਦੀ ਕੁਝ ਕਰਕੇ ਦੱਸਣਾ ਪੈਣਾ। ਜਿਵੇਂ ਤੁਸੀਂ ਕਿਹਾ ਤੁਸੀਂ ਬੰਨ੍ਹ 'ਚ ਵੜ, ਅੱਜ ਸਥਿਤੀ ਇਹ ਹੈ ਕਿ ਉੱਥੇ ਪਹੁੰਚਣਾ ਮੁਸ਼ਕਲ ਹੋਇਆ ਪਿਆ। ਅੱਜ ਤਾਂ ਅਸੀਂ ਜਿਹੜੇ ਲੋਕ ਆ ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਦੇ ਰਹੇ ਆ ਕਿ ਬੰਦਿਆਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਜਾਵੇ ਔਰ ਜਿਹੜਾ ਮਾਲ, ਉਹਨਾਂ ਦੇ ਜ਼ਿਮੀਂਦਾਰਾਂ ਦੇ ਜਿਹੜੇ ਪਸ਼ੂ ਨੇ ਉਹਨਾਂ ਤੱਕ ਚਾਰਾ ਪਹੁੰਚਾਇਆ ਜਾਏ। ਇੰਨੀ ਅੱਜ ਕਰਦੇ ਆ, ਉਦੋਂ ਬਾਅਦ ਜਦੋਂ ਪਾਣੀ ਲੱਥੇਗਾ, ਜਿਹੜੀਆਂ ਬਾਕੀ ਸਮੱਸਿਆ ਉਹਨਾਂ ਨਾਲ ਬਿਲਕੁਲ ਸਰਕਾਰ ਸਵੇਰ ਦਾ ਇਹਨਾਂ ਜ਼ਿਮੀਂਦਾਰਾਂ ਨਾਲ ਬਿਲਕੁਲ ਨਾਲ ਖੜੀ ਹੈ।
ਠੀਕ ਹੈ ਜੀ।